ਮਲਕ ਭਾਗੋ ਸੈਦਪੁਰ ਦਾ ਜ਼ਿਮੀਂਦਾਰ ਸੀ। ਉਸ ਨੇ ਆਪਣੀ ਧਨ ਸੰਪਦਾ ਲੋਕਾਂ ਉੱਪਰ ਜ਼ੁਲਮ ਕਰਕੇ ਇਕੱਠੀ ਕੀਤੀ ਸੀ। ਮਲਕ ਭਾਗੋ ਗੁਰੂ ਜੀ ਦੇ ਭਾਈ ਲਾਲੋ ਦੇ ਘਰ ਵਿੱਚ ਠਹਿਰਨ ਦੇ ਵੀ ਖ਼ਿਲਾਫ਼ ਸੀ। ਜਦੋਂ ਉਸ ਨੂੰ ਪਤਾ ਚੱਲਿਆ ਕਿ ਗੁਰੂ ਜੀ ਭਾਈ ਲਾਲੋ ਦੇ ਘਰ ਠਹਿਰੇ ਹਨ, ਤਾਂ ਉਹਨੇ ਇੱਕ ਵੱਡਾ ਭੋਜ ਰੱਖਿਆ, ਜਿਸ ਵਿੱਚ ਸਾਰੇ ਫ਼ਕੀਰਾਂ ਨੂੰ ਬੁਲਾਇਆ। ਉਸ ਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਖ਼ਾਸ ਤੌਰ 'ਤੇ ਬੁਲਾਇਆ, ਲੇਕਿਨ ਗੁਰੂ ਜੀ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ। ਬਾਅਦ ਵਿੱਚ ਮਲਕ ਭਾਗੋ ਵੱਲੋਂ ਜ਼ੋਰ ਦੇਣ ਮਗਰੋਂ ਤੇ ਇਹ ਸੋਚ ਕੇ ਕਿ ਗੁਰੂ ਜੀ ਮੰਨ ਗਏ ਕਿ ਉੱਥੇ ਬਹੁਤ ਵੱਡਾ ਇਕੱਠ ਮਿਲੇਗਾ, ਜਿਸ ਵਿੱਚ ਉਹ ਆਪਣੇ ਵਿਚਾਰ ਬਹੁਤ ਲੋਕਾਂ ਤੱਕ ਪਹੁੰਚਾ ਸਕਣਗੇ। ਮਲਕ ਭਾਗੋ ਨੇ ਬਹੁਤ ਤਰ੍ਹਾਂ ਦਾ ਭੋਜਨ ਬਣਵਾਇਆ ਸੀ। ਉਸ ਨੇ ਗੁਰੂ ਜੀ ਨੂੰ ਖ਼ਾਸ ਭੋਜਨ ਪੇਸ਼ ਕੀਤਾ, ਲੇਕਿਨ ਗੁਰੂ ਜੀ ਨੇ ਖਾਣ ਤੋਂ ਮਨ੍ਹਾ ਕਰ ਦਿੱਤਾ। ਇਸ ਗੱਲ ਦਾ ਮਲਕ ਭਾਗੋ ਨੇ ਆਪਣਾ ਅਪਮਾਨ ਸਮਝਿਆ ਤੇ ਕ੍ਰੋਧਿਤ ਹੋ ਕੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਭੋਜਨ ਕਿਉਂ ਨਹੀਂ ਛਕਦੇ? ਗੁਰੂ ਜੀ ਬੋਲੇ, ਇਸ ਭੋਜਨ ਵਿੱਚੋਂ ਗਰੀਬਾਂ ਦਾ ਲਹੂ ਵਿਖਦਾ ਹੈ, ਇਸ ਲਈ ਮੈਂ ਇਹ ਭੋਜਨ ਨਹੀਂ ਖਾ ਸਕਦਾ। ਇਹ ਸੁਣ ਕੇ ਮਲਕ ਭਾਗੋ ਨੇ ਆਖਿਆ ਕਿ ਭਾਈ ਲਾਲੋ ਦੀ ਸੁੱਕੀ ਰੋਟੀ ਸੁਆਦ ਤੇ ਮੇਰਾ ਕਈ ਤਰ੍ਹਾਂ ਦਾ ਭੋਜਨ ਲਹੂ ਵਾਲਾ, ਇਹ ਕਿੱਦਾਂ ਹੋ ਸਕਦਾ ਹੈ? ਗੁਰੂ ਜੀ ਨੇ ਇਸ ਦਾ ਜਵਾਬ ਦਿੱਤਾ, ਭਾਈ ਲਾਲੋ ਦਾ ਭੋਜਨ ਮਿਹਨਤ ਦੀ ਕਮਾਈ ਨਾਲ ਬਣਿਆ ਹੋਇਆ ਹੈ, ਜਦਕਿ ਤੁਹਾਡਾ ਭੋਜਨ ਗਰੀਬਾਂ ਦੇ ਲਹੂ ਨਾਲ। ਫਿਰ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਇੱਕ ਸੁੱਕੀ ਰੋਟੀ ਕੱਢ ਲਿੱਤੀ ਤੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਰੋਟੀ ਤੇ ਦੂਜੇ ਹੱਥ ਵਿੱਚ ਮਲਕ ਭਾਗੋ ਦੀ ਰੋਟੀ। ਜਦ ਗੁਰੂ ਜੀ ਨੇ ਦੋਨਾਂ ਰੋਟੀਆਂ ਨੂੰ ਹੱਥ ਨਾਲ ਦਬਾਇਆ ਤਾਂ ਮਲਕ ਭਾਗੋ ਇਹ ਵੇਖ ਕੇ ਹੈਰਾਨ ਰਹਿ ਗਿਆ। ਮਲਕ ਭਾਗੋ ਦੀ ਰੋਟੀ ਵਿੱਚੋਂ ਲਹੂ ਨਿਕਲਿਆ ਤੇ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ। ਇਹ ਵੇਖ ਕੇ ਮਲਕ ਭਾਗੋ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਗੁਰੂ ਜੀ ਨੂੰ ਗੁਰੂ ਜੀ ਤੋਂ ਆਪਣੇ ਗੁਨਾਹ ਬਖਸ਼ਣ ਲਈ ਕਿਹਾ। ਉਸਨੇ ਸਭ ਦੇ ਹੱਕ ਦਾ ਪੈਸਾ ਵਾਪਸ ਕਰ ਦਿੱਤਾ। ਗੁਰੂ ਜੀ ਨੇ ਉਸ ਨੂੰ ਸੱਚਾਈ ਦੇ ਰਾਹ 'ਤੇ ਚੱਲਣ ਲਈ ਕਿਹਾ। ਮਲਕ ਭਾਗੋ ਹੁਣ ਬਦਲ ਗਿਆ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।